ننکانہ صاحب ਦੇ ਜਮਾਂ ای ਲਾਗੇ ਰਹਿਣ ਵਾਲਾ ਮੁੰਡਾ ਮਲਕ ਜ਼ਕਾਉੱਲਾ, ਹਾਜੀ ਮਲਕ ਸਨਾਉੱਲਾ ਦਾ ਪੁੱਤ, ਆਹ ਬੱਲੇ ਬੱਲੇ ਕਰਵਾਉਂਦਾ ਹੋਇਆ। ਉਧਰਲੇ ਪਾਸੇ ਫਿਰ ਰੇਡ ਆ, 855 ਗਰਾਈਆਂ, ਇਹ ਮਾਝੇ ਚੋਂ ਗਏ ਹੋਏ ਜੱਟ, ਇਹ ਪੰਜ ਗਰਾਈਆਂ ਵਾਲੇ ਬੱਲੇ ਬੱਲੇ ਕਰਵਾਉਂਦੇ ਹੋਏ। ਇਹ ਮੁੰਡਾ ਇਸ ਸਮੇਂ ਫਿਰ ਮੈਦਾਨ ਦੇ ਵਿੱਚ ਅਬਦੁੱਲਾ ਵਿਰਕ ਲੱਖਾਂ ਦੇ ਪੁਆਇੰਟ ਦਾ ਵਾਧਾ ਕਰਦਾ ਹੈ। ਸ਼ੰਭੂ ਭਰੌਲੀ ਹੁਣਾਂ ਨੇ ਸਪੈਸ਼ਲ ਤੌਰ ਤੇ ਮੁੰਡੇ ਨੂੰ ਪਰਸੋਂ ਹੀ ਸੱਦਿਆ ਹੈ ਇਸੇ ਕੱਪ ਵਾਸਤੇ, ਜੋ ਬੱਲੇ ਬੱਲੇ ਕਰਵਾਉਣ ਲਈ ਪੁੱਜਿਆ ਹੋਇਆ ਹੈ। ਉਧਰਲੇ ਪਾਸੇ ਰੇਡ ਤੇ ਕਿਰਤਿਆ ਦੱਸ ਕੌਣ?
ਇਹ ਸਿੱਧਣ ਵਾਲਾ ਹੈਪੀ ਆ ਨੌਜਵਾਨ ਗੱਭਰੂ ਕਿ ਤਕੜੇ ਰੇਡਰਾਂ ਨੂੰ ਇੰਜ ਚਿੰਬੜਦਾ ਜਿਵੇਂ ਲੋਹੇ ਨੂੰ ਚੁੰਬਕ ਚਿੰਬੜਦਾ। ਜਾਫੀ ਟੌਪ ਦਾ ਬਣ ਗਿਆ ਅੱਜ ਕੱਲ੍ਹ ਹੈਪੀ ਸਿੱਧਣ ਵਾਲਾ। ਪਰ ਭੰਡਾਲ ਵਾਲੇ ਦੀਆਂ ਥਾਪੀਆਂ ਨੇ ਵੀ ਅੱਜ ਕਹਿੰਦੇ ਮੇਲਾ ਬਣਾ ਦਿੱਤਾ। ਹੁਣ ਚਾਰਾਂ ਚੋਂ
ਆਏ ਹਾਏ! ਪਰ ਉਹਨਾਂ ਭਰਾਵਾਂ ਨੂੰ ਸਵਾਦ ਨਹੀਂ ਆਉਣਾ ਜਿਨ੍ਹਾਂ ਦੀਆਂ ਗੱਡੀਆਂ ਟੋ ਹੋਣ ਲੱਗੀਆਂ। ਸੋ ਭਰਾ 2 ਮਿੰਟ, ਜਿਨ੍ਹਾਂ ਦੀਆਂ ਗੱਡੀਆਂ ਰੋਂਗ ਵੇ ਤੇ ਖੜੀਆਂ, ਸੋ ਟੋ ਕਰਨ ਲੱਗਿਆ, ਫੇਰ ਨਾ ਆਖਿਓ। ਉਧਰਲੇ ਪਾਸੇ
ਇਧਰ ਗੱਡੀਆਂ ਟੋ ਹੋ ਰਹੀਆਂ ਤੇ ਇਹਨੇ ਕਿਹੜਾ ਟੋ ਕਰ ਲਿਆ ਫਰਿਜ਼ਨੋ ਵਾਲੇ ਨੇ?
ਓ ਤੇਰੀ ਓਏ!
ਕਲਸੀਆਂ ਵਾਲਾ, ਕਲਸੀਆਂ ਵਾਲਾ, ਫੜਿਆ ਗਿਆ, ਫੜਿਆ ਗਿਆ। ਇਹ ਫਰਿੱਜ ਅਮਰੀਕਾ, ਐਨ ਕਮਾਲ ਦਾ ਜੱਫਾ ਲਾ ਗਿਆ। ਕੈਨੇਡਾ ਦੀ ਧਰਤੀ, ਵੈਨਕੂਵਰ ਦਾ ਕੱਪ। ਵੀਰੇ ਕੋਈ ਫਰੇਮਿੰਗ, ਕੋਈ ਕੰਸਟਰਕਸ਼ਨ, ਕੋਈ ਤੋੜਦਾ ਇੱਥੇ ਵੈਰੀ ਆ। ਕਈਆਂ ਨੇ ਕੀਤੀ ਮਿਹਨਤ, ਕਈਆਂ ਕੀਤੀ ਇੱਥੇ ਵੀ ਹੇਰਾ ਫੇਰੀ ਆ। ਇਹ ਧਰਤ ਪਤਾ ਨਹੀਂ ਕਿੱਦਾਂ ਦੀ, ਜਿਹਨੇ ਆਪਣੇ ਜਾਤ ਲੋਕਾਂ ਨੂੰ ਵਸਾਇਆ ਏ। ਇਹਨੂੰ ਦੇਸ਼ ਕੈਨੇਡਾ ਕਹਿੰਦੇ ਆ, ਜਿਹਨੇ ਲੋਕਾਂ ਨੂੰ ਵਿੱਚ ਚੱਕਰਾਂ ਦੇ ਪਾਇਆ ਏ। ਰਾਜਪੂਤ, ਰਾਜਪੂਤ।
ਇਹ ਉਹੀ ਹੋ ਜਿਹਦੀ ਉਡੀਕ, ਜਿਹਦਾ ਇੰਤਜ਼ਾਰ। ਪੱਬਾ ਭਾਰ ਮੁੰਡਿਆ, ਇਹ ਬੱਗੇ ਪਿੰਡ ਵਾਲਾ ਰਜ਼ੀ, ਪੋਲੇ ਪੋਲੇ ਪੱਬ ਧਰਦਾ ਕਿ ਰੱਬ ਨਾ ਹਰਾਵੇ, ਕਿਸੇ ਬੰਦੇ ਦਾ ਇਹ ਕੰਮ ਨਹੀਂ, ਸਾਡੇ ਨਾਲ ਭਿੜਨੇ ਦਾ ਉਹ ਕਿਸੇ ਵਿੱਚ ਦਮ ਨਹੀਂ। 24 ਘੰਟੇ ਨਸ਼ਾ ਰਹਿੰਦਾ ਆਪਣੇ ਆ ਯਾਰਾਂ ਦਾ, ਪੀਤੀ ਆਪਾਂ ਕਦੀ ਵਿਸਕੀ ਜਾਂ ਰਮ ਨਹੀਂ। ਉਹ ਮੁੰਡਾ ਬੱਲੇ ਬੱਲੇ ਕਰਵਾਉਂਦਾ ਹੋਇਆ, ਬੱਗੇ ਪਿੰਡ ਵਾਲਾ ਰਜ਼ੀ, ਲੱਖਾਂ ਦੇ ਪੁਆਇੰਟ ਦਾ ਵਾਧਾ ਕਰਦਾ ਹੋਇਆ।
ਇਧਰ ਅਗਲੀ ਰੇਡ ਪਾਉਣ ਦੇ ਲਈ ਗਗਨ ਨਾਗਰਾ, ਉਬੈਦੁੱਲਾ ਰਾਜਪੂਤ ਸਰਗੋਧੇ ਵਾਲਾ, ਮੁਹੰਮਦ ਅਸ਼ਰਫ ਦਾ ਪੁੱਤਰ, ਹੁਣ ਗਗਨ ਤੇ ਰਾਜਪੂਤ, ਇਹ ਬੱਲੇ ਬੱਲੇ ਕਰਵਾਊ ਜਾਂ ਤੇ ਨਹੀਂ ਮੇਰੇ ਮਿੱਤਰੋ।
ਇਹ ਭੱਜੂਗਾ, ਭੱਜੂਗਾ।
ਪੁਆਇੰਟ ਰੇਡਰ ਦਾ। ਦਰਸ਼ਕ ਵੀਰੇ, ਜਿਹੜੇ ਜਿਹੜੇ